हमारे ड्राइवरों के हालात हो गए हैं कि बेचारों के पास सी एन जी के भराने के पैसे नहीं हैं और सी एन जी पंप पर आके जाके पूछ लीजिए। और इसके पास दो हज़ार पंद्रह में चार गाड़ियां थी, आज के आप इसको इस हालात पूछ लीजिए।
आज मैं गाड़ी रेंट पे लेके चला रहा हूँ और उसका भी एक महीने का रेंट पेंडिंग पड़ा है।
ਅੱਛਾ। ਪਰਿਵਾਰ ਕਹਿੰਦਾ ਹੋਣਾ ਵੀ ਹੁਣ ਰਾਸ਼ਨ ਖਤਮ ਹੈ, ਬੱਚਿਆਂ ਦੀ ਫੀਸ ਹੈ।
ਮੇਰੀ ਤਾਂ ਬੱਚੇ ਦੀ ਫੀਸ ਵੀ ਮੇਰੀ ਵਾਈਫ ਭਰਦੀ ਹੈ ਜੀ।
ਹਾਲਾਤ ਇਦਾਂ ਦੇ ਹੋ ਗਏ ਹੈਗੇ ਨੇ ਵੀ ਰਾਈਡ ਹੈ ਨਹੀਂ, ਘਰੇ ਜਾ ਨਹੀਂ ਸਕਦੇ, ਕਿਉਂਕਿ ਘਰੇ ਜਾਂਦੇ ਆ ਤਾਂ ਬੱਚੇ ਜਦੋਂ ਕੋਲ ਆਉਂਦੇ ਨੇ ਤਾਂ ਦਸ ਰੁਪਏ ਵੀਹ ਰੁਪਏ ਉਹ ਮੰਗਦੇ ਨੇ ਤੇ ਵਾਈਫ ਸੌ ਦੋ ਸੌ ਰੁਪਏ ਤੁਹਾਡੇ ਕੋਲ ਸਬਜ਼ੀ ਲਈ ਮੰਗਦੀ ਹੈ ਤੇ ਮਾਤਾ ਪਿਤਾ ਜੀ ਦਵਾਈ ਲਈ ਮੰਗਦੇ ਨੇ।
ਇਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹਨਾਂ ਨੇ ਕਿਹਾ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਕਿ ਅਸੀਂ ਐਤਕੀ ਇਲੈਕਸ਼ਨਾਂ ਦਾ ਬਾਈਕਾਟ ਕਰ ਰਹੇ ਹਾਂ।
हम बड़े दुखी हृदय के साथ ये इलेक्शन कमीशन को अपनी बात बता चुके हैं कि सर, हम जो हमारे पास एक ही अधिकार है, उसका भी हम इस टाइम उपयोग नहीं कर पा रहे हैं। अगला कदम बता दिया मैडम, गाड़ियों पर चाहे बुलडोज़र चला दें, चाहे ये हमारी गाड़ियों को आग लगा दें, क्योंकि हमारे ड्राइवर थके पड़े हो तो खुद ही लगाने के लिए तैयार हैं।
ਉਸ ਟਾਈਮ ਤੇ ਸਾਨੂੰ ਅੱਠ ਦਸ ਘੰਟਿਆਂ ਦੇ ਵਿੱਚ ਅਸੀਂ ਹਜ਼ਾਰ ਬਾਰਾਂ ਸੌ ਰੁਪਏ ਬਣਾ ਲੈਂਦੇ ਸੀਗੇ, ਇੱਕ ਦਿਨ ਦਾ ਬਣ ਜਾਂਦਾ ਸੀਗਾ।
ਇੱਕ ਦਿਨ ਦਾ
ਚਲੋ ਕਿਰਾਏ ਪਾਣੀ ਕੱਢ ਕੇ, ਆਪਣਾ ਖਰਚਾ ਪਾਣੀ ਕੱਢ ਕੇ ਅਸੀਂ ਫਿਰ ਵੀ ਕੁਛ ਮਾੜੀ ਮੋਟੀ ਸੇਵਿੰਗ ਆਪਣੇ ਲਈ ਜੋੜ ਲੈਂਦੇ ਸੀ। ਇਸ ਟਾਈਮ ਤਾਂ ਹਾਲਾਤ ਇਦਾਂ ਦੇ ਹੋ ਗਏ ਹੈਗੇ ਨੇ ਵੀ ਜੇ ਤਿੰਨ ਚਾਰ ਮਹੀਨਿਆਂ ਬਾਅਦ ਗੱਡੀਆਂ ਦੇ ਟਾਇਰ ਬਦਲਨੇ ਹੋਣ ਤਾਂ ਸਾਡੇ ਕੋਲ ਟਾਇਰਾਂ ਦੇ ਪੈਸੇ ਨਹੀਂ ਹੈਗੇ, ਕਿਸ਼ਤਾਂ ਤੇ ਅਸੀਂ ਟਾਇਰ ਲੈਂਦੇ ਹੈਗੇ ਆ। ਚਲਾ ਰਿਹਾ ਹੈਗਾ, ਖਤਮ ਹੈ ਜੀ।
ਜੋ ਬੱਚਿਆਂ ਲਈ ਐਫਡੀਆਂ ਉਫਡੀਆਂ ਬਣਾਈਆਂ ਹੁੰਦੀਆਂ ਤੋੜੀਆਂ।
ਐਫਡੀਆਂ ਉਫਡੀਆਂ ਵਾਲੇ ਹਾਲਾਤ ਤਾਂ ਗਏ। ਐਫਡੀਆਂ ਜੇ ਕਿਤੇ ਸਾਡੇ ਮਾਪੇ ਸਾਡੇ ਲਈ ਮਾੜੀ ਮੋਟੀ ਜੋੜ ਗਏ ਹੋਣਗੇ, ਅਸੀਂ ਉਹ ਵੀ ਖੁੰਝੇ ਲਾ ਦਿੱਤੀ ਹੈ।
ਜਿਹੜੀਆਂ ਬਾਈਕਸ ਔਰ ਟੈਕਸੀਜ਼ ਨੇ ਕਈ ਇਲੀਗਲ ਨੇ, ਯਾਨੀ ਕਿ ਇੱਕ ਪੀਲੇ ਨੰਬਰ ਵਾਲੀ ਪਲੇਟ ਹੁੰਦੀ ਹੈ ਜਿਹੜੀ ਗੱਡੀ ਨੂੰ ਲੱਗੀ ਹੁੰਦੀ ਹੈ, ਇੱਕ ਚਿੱਟੇ ਨੰਬਰ ਪਲੇਟ ਵਾਲੀ ਗੱਡੀ ਹੁੰਦੀ ਹੈ। ਕੀ ਫਰਕ ਹੈ ਦੋਵਾਂ 'ਚ ਤੇ ਇਲੀਗਲ ਕਿਵੇਂ ਕਹਿ ਰਹੇ?
जैसी पीली प्लेट आपको पता चल जाएगी टैक्सी है, तो बाइक के लिए भी चंडीगढ़ और पंजाब प्रशासन के पास अथॉरिटी है उसको पीली प्लेट देने का, लेकिन हमें नहीं पता ये प्रशासनिक अधिकारी सरकार का खजाने का नुकसान क्यों कर रहे हैं। हमारा तो नुकसान कर ही रहे हैं जिसका हम विरोध कर रहे हैं, पर ये सरकारी खजाने का भी क्यों नुकसान कर रहे हैं जहाँ से इन लोगों को तनख्वाह आती है।
ਜਿਹੜੇ ਵਾਕਈ ਇਸ ਕੰਮ ਤੋਂ ਬਿਲਕੁਲ ਅੱਕ ਚੁੱਕੇ ਹੈਗੇ ਨੇ, ਅਸੀਂ ਹਜ਼ਾਰਾਂ ਗੱਡੀਆਂ ਲੈ ਕੇ ਪ੍ਰਸ਼ਾਸਨ ਦੇ ਦਫ਼ਤਰ ਦੇ ਮੂਹਰੇ ਗੱਡੀਆਂ ਦੀ ਚਾਬੀਆਂ ਉਹਨਾਂ ਨੂੰ ਦੇ ਦਾਂਗੇ, ਗੱਡੀਆਂ ਉੱਥੇ ਖੜੀਆਂ ਕਰ ਦਾਂਗੇ ਔਰ ਪ੍ਰਸ਼ਾਸਨ ਦਾ ਘਿਰਾਵ ਕਰਾਂਗੇ ਔਰ ਉਨੀ ਦੇਰ ਤੱਕ ਉੱਥੋਂ ਨਹੀਂ ਉੱਠਾਂਗੇ ਜਦ ਤੱਕ ਸਾਡੀਆਂ ਮੰਗਾਂ ਤੇ ਕੋਈ ਕਾਰਵਾਈ ਨਹੀਂ ਹੋ ਜਾਂਦੀ। ਪਹਿਲਾਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਲੈਕਸ਼ਨ ਬਾਈਕਾਟ ਕਰਨ ਦਾ ਆਪਣਾ ਨੋਟਿਸ ਦੇ ਦਿੱਤਾ ਹੈਗਾ। ਦੂਸਰਾ, ਅਸੀਂ ਐਸਟੀਓ ਆਫਿਸ 'ਚ ਨਿਰੰਤਰ ਪਿਛਲੇ ਕਈ ਸਾਲਾਂ ਤੋਂ ਅਪਰੋਚ ਕਰਦੇ ਹੈਗੇ ਹਾਂ, ਲੇਕਿਨ ਸਾਨੂੰ ਹਰ ਵਾਰ ਝੂਠਾ ਆਸ਼ਵਾਸਨ ਹੀ ਦਿੱਤਾ ਜਾਂਦਾ ਹੈਗਾ, ਸਾਡੀਆਂ ਮੰਗਾਂ ਤੇ ਕਦੇ ਵੀ ਕਾਰਵਾਈ ਨਹੀਂ ਹੋਈ ਹੈਗੀ। ਤੇ ਇਸ ਵਾਰ ਅਸੀਂ ਤੇਈ ਤਰੀਕ ਨੂੰ ਪ੍ਰਸ਼ਾਸਨ ਦਾ ਘਿਰਾਵ ਕਰਨ ਦੀ, ਐਸਟੀਓ ਆਫਿਸ ਦਾ ਘਿਰਾਵ ਕਰਨ ਦੀ ਆਪਣਾ ਨੋਟਿਸ ਇਹਨਾਂ ਨੂੰ ਦੇ ਦਿੱਤਾ ਹੈਗਾ। ਜੇ ਉਸ ਤੋਂ ਪਹਿਲਾਂ ਸਾਡੀਆਂ ਮੰਗਾਂ ਤੇ ਸੁਣਵਾਈ ਕਰਦੇ ਹੈਗੇ ਨੇ, ਠੀਕ ਹੈ, ਅੰਨੇਥਾ ਫਿਰ ਅਸੀਂ ਆਪਣੀਆਂ ਗੱਡੀਆਂ ਲੈ ਕੇ, ਜਿਹੜੇ ਵੀ ਹਜ਼ਾਰਾਂ ਡਰਾਈਵਰ ਸਾਡੇ ਨਾਲ ਜੁੜੇ ਹੋਏ ਹੈਗੇ ਨੇ, ਜਿਹੜੇ ਵਾਕਈ ਇਸ ਕੰਮ ਤੋਂ ਬਿਲਕੁਲ ਅੱਕ ਚੁੱਕੇ ਹੈਗੇ ਨੇ, ਅਸੀਂ ਹਜ਼ਾਰਾਂ ਗੱਡੀਆਂ ਲੈ ਕੇ ਪ੍ਰਸ਼ਾਸਨ ਦੇ ਦਫ਼ਤਰ ਦੇ ਮੂਹਰੇ ਗੱਡੀਆਂ ਦੀ ਚਾਬੀਆਂ ਉਹਨਾਂ ਨੂੰ ਦੇ ਦਾਂਗੇ, ਗੱਡੀਆਂ ਉੱਥੇ ਖੜੀਆਂ ਕਰ ਦਾਂਗੇ ਔਰ ਪ੍ਰਸ਼ਾਸਨ ਦਾ ਘਿਰਾਵ ਕਰਾਂਗੇ ਔਰ ਉਨੀ ਦੇਰ ਤੱਕ ਉੱਥੋਂ ਨਹੀਂ ਉੱਠਾਂਗੇ ਜਦ ਵੀ ਸਾਡਾ ਚੰਗਾ ਗੁਜ਼ਾਰਾ ਹੋ ਜਾਂਦਾ ਹੈਗਾ। ਇੱਕ ਚੰਗੀ ਪਹਿਲ ਲੈ ਕੇ ਇਹ ਕੰਮ ਸ਼ੁਰੂ ਹੋਇਆ ਸੀਗਾ। ਉਸ ਟਾਈਮ ਤੇ ਸਾਨੂੰ ਅੱਠ ਦਸ ਘੰਟਿਆਂ ਦੇ ਵਿੱਚ ਅਸੀਂ ਹਜ਼ਾਰ ਬਾਰਾਂ ਸੌ ਰੁਪਏ ਬਣਾ ਲੈਂਦੇ ਸੀਗੇ, ਇੱਕ ਦਿਨ ਦਾ ਬਣ ਜਾਂਦਾ ਸੀਗਾ।
ਇੱਕ ਦਿਨ ਦਾ
ਚਲੋ ਕਿਰਾਏ ਪਾਣੀ ਕੱਢ ਕੇ, ਆਪਣਾ ਖਰਚਾ ਪਾਣੀ ਕੱਢ ਕੇ ਅਸੀਂ ਫਿਰ ਵੀ ਕੁਛ ਮਾੜੀ ਮੋਟੀ ਸੇਵਿੰਗ ਆਪਣੇ ਲਈ ਜੋੜ ਲੈਂਦੇ ਸੀ। ਇਸ ਟਾਈਮ ਤਾਂ ਹਾਲਾਤ ਇਦਾਂ ਦੇ ਹੋ ਗਏ ਹੈਗੇ ਨੇ ਵੀ ਜੇ ਤਿੰਨ ਚਾਰ ਮਹੀਨਿਆਂ ਬਾਅਦ ਗੱਡੀਆਂ ਦੇ ਟਾਇਰ ਬਦਲਨੇ ਹੋਣ ਤਾਂ ਸਾਡੇ ਕੋਲ ਟਾਇਰਾਂ ਦੇ ਪੈਸੇ ਨਹੀਂ ਹੈਗੇ, ਕਿਸ਼ਤਾਂ ਤੇ ਅਸੀਂ ਟਾਇਰ ਲੈਂਦੇ ਹੈਗੇ ਆ। ਗੱਡੀ ਦਾ ਜੇ ਕੋਈ ਹੋਰ ਖਰਚਾ ਆ ਜਾਵੇ, ਕੋਈ ਇੰਜਨ ਦਾ ਖਰਚਾ ਆ ਜਾਵੇ ਤਾਂ ਸਾਡੇ ਹੱਥ ਖੜੇ ਹੈਗੇ ਨੇ। ਹਾਂਜੀ, ਐਫਡੀਆਂ ਉਫਡੀਆਂ ਵਾਲੇ ਹਾਲਾਤ ਤਾਂ ਗਏ।
ਤੋੜੇ
ਐਫਡੀਆਂ ਜੇ ਕਿਤੇ ਸਾਡੇ ਮਾਪੇ ਸਾਡੇ ਲਈ ਮਾੜੀ ਮੋਟੀ ਜੋੜ ਗਏ ਹੋਣਗੇ, ਅਸੀਂ ਉਹ ਵੀ ਖੁੰਝੇ ਲਾ ਦਿੱਤੀ ਹੈਗੀ, ਅਸੀਂ ਉਹ ਵੀ ਖੁੰਝੇ ਲਾ ਦਿੱਤੀਆਂ ਹੈਗੀਆਂ ਜੀ।
ਟੁੱਟ ਗਈਆਂ ਉਹ ਵੀ।
ਅੱਜ ਸਾਡੇ ਬਜ਼ੁਰਗ ਘਰੇ ਕੋਈ ਬਿਮਾਰ ਹੋ ਜਾਵੇ ਤਾਂ ਸਾਡੇ ਕੋਲ ਦਵਾਈ ਦਾ ਖਰਚਾ ਪਾਣੀ ਹੈ ਨਹੀਂ ਬਿਲਕੁਲ।
उनके हालात हो गए हैं कि बेचारों के पास सी एन जी के बनाने के पैसे नहीं हैं और सी एन जी पंप पर आपके जाके पूछ लीजिए। और इसके पास दो हज़ार पंद्रह में चार गाड़ियाँ थी, आज के आप इसको इस हालात पूछ लीजिए।
ਅੱਛਾ ਅੱਛਾ,
आज मैं गाड़ी रेंट पे लेके चला रहा हूँ और उसका भी एक महीने का रेंट पेंडिंग पड़ा है।
ਹੂੰ ਪਰਿਵਾਰ ਕਿਵੇਂ ਚੱਲ ਰਿਹਾ ਫਿਰ?
अब बताइए क्या करें इसकी। ਬਸ ਪਰਿਵਾਰ ਤੇ ਲੁਕ ਛਿਪ ਕੇ ਰਹਿਣਾ ਪੈਂਦਾ ਜੀ, ਕਿਸੇ ਸਾਹਮਣੇ ਨਹੀਂ ਜਾ ਸਕਦੇ, ਅੱਖਾਂ ਅੱਖਾਂ ਕਰ ਨਹੀਂ ਕਰ ਸਕਦੇ ਘਰੇ ਜਾ ਕੇ। ਡੇਲੀ ਸ਼ਾਮ ਨੂੰ ਘਰੇ ਜਾਂਦੇ ਹਾਂ ਤਾਂ ਦਸ ਗਿਆਰਾਂ ਵਜੇ ਜਾਣਾ ਪੈਂਦਾ ਤੇ ਘਰੇ ਕੀ ਕਹੀਏ ਵੀ ਸਾਡੇ ਕੰਮ ਨਹੀਂ ਹੈਗਾ ਇੱਥੇ ਜੀ, ਪੈਸਾ ਨਹੀਂ ਬਣਦਾ।
ਕਿਉਂਕਿ ਖਰਚੇ ਤਾਂ ਹੁੰਦੇ ਹੀ ਨੇ, ਪਰਿਵਾਰ ਕਹਿੰਦਾ ਹੋਣਾ ਵੀ ਹੁਣ ਰਾਸ਼ਨ ਖਤਮ ਹੈ, ਬੱਚਿਆਂ ਦੀ ਫੀਸ ਹੈ।
ਹਾਂਜੀ ਹਾਂ, ਮੇਰੇ ਤਾਂ ਬੱਚੇ ਦੀ ਫੀਸ ਵੀ ਮੇਰੀ ਵਾਈਫ ਭਰਦੀ ਹੈ ਜੀ।
ਮੈਡਮ, ਹਾਲਾਤ ਇਦਾਂ ਦੇ ਹੋ ਗਏ ਹੈਗੇ ਨੇ ਵੀ ਰਾਈਡ ਹੈ ਨਹੀਂ, ਘਰੇ ਜਾ ਨਹੀਂ ਸਕਦੇ, ਕਿਉਂਕਿ ਘਰੇ ਜਾਂਦੇ ਆ ਤਾਂ ਬੱਚੇ ਜਦੋਂ ਕੋਲ ਆਉਂਦੇ ਨੇ ਤਾਂ ਦਸ ਰੁਪਏ ਵੀਹ ਰੁਪਏ ਉਹ ਮੰਗਦੇ ਨੇ ਤੇ ਵਾਈਫ ਸੌ ਦੋ ਸੌ ਰੁਪਏ ਤੁਹਾਡੇ ਕੋਲ ਸਬਜ਼ੀ ਲਈ ਮੰਗਦੀ ਹੈ ਤੇ ਮਾਤਾ ਪਿਤਾ ਜੀ ਦਵਾਈ ਲਈ ਮੰਗਦੇ ਨੇ।
ਹਾਂਜੀ।
ਪੰਜ ਛੇ ਵਜੇ ਤੱਕ ਜੇ ਮਾੜਾ ਮੋਟਾ ਕੰਮ ਕਰ ਲਿਆ ਕਰ ਲਿਆ, ਉਸ ਤੋਂ ਬਾਅਦ ਚੋਂ ਤਿੰਨ ਤੋਂ ਚਾਰ ਘੰਟੇ ਘਰ ਤੋਂ ਕਿਲੋਮੀਟਰ ਦੇ ਦੂਰ ਦੇ ਦਾਇਰੇ ਤੇ ਗੱਡੀ ਸਾਈਡ ਤੇ ਲਾ ਕੇ ਬੈਠੇ ਆ ਵੀ ਦਸ ਗਿਆਰਾਂ ਵੱਜ ਜਾਣ, ਘਰ ਦੇ ਲਗਭਗ ਸਾਰੇ ਸੌ ਚੁੱਕੇ ਹੋਣ। ਜਿਹੜੀਆਂ ਦੋ ਰੋਟੀਆਂ ਉਹ ਘਰਦਿਆਂ ਨੂੰ ਕਹਿ ਦਈਦਾ ਵੀ ਬਣਾ ਕੇ ਰੱਖ ਦਿਓ। ਜਦੋਂ ਪਤਾ ਲੱਗਦਾ ਵੀ ਹੁਣ ਸਾਰੇ ਸੌਂ ਚੁੱਕੇ ਨੇ, ਉਦੋਂ ਘਰੇ ਜਾ ਕੇ ਰੋਟੀ ਖਾ ਕੇ ਬਹਿ ਜੀਦਾ ਤੇ ਸਵੇਰੇ ਸਾਢੇ ਛੇ ਸੱਤ ਵਜੇ।